ਅੱਜ Federation of Schools and Association of Punjab, ਜਿਹੜੀ ਕਿ ਸਕੂਲ ਐਜੂਕੇਸ਼ਨ ਪ੍ਰਾਈਵੇਟ ਸੈਕਟਰ ਨੂੰ ਰਿਪਰੈਜ਼ੈਂਟ ਕਰਦੀ ਹੈ, ਉਹਨਾਂ ਦੇ ਆਗੂ ਡਾਕਟਰ ਜਗਜੀਤ ਸਿੰਘ ਧੂਰੀ ਵੱਲੋਂ ਤੇ ਉਹਨਾਂ ਦੀ ਪੂਰੀ ਕੋਰ ਕਮੇਟੀ ਵੱਲੋਂ ਇਹ ਜਿਹੜਾ 5 ਸਾਲ ਪਹਿਲਾਂ ਫੈਪ ਅਵਾਰਡ ਸ਼ੁਰੂ ਕੀਤੇ ਗਏ ਸੀ, ਪ੍ਰਾਈਵੇਟ ਸਕੂਲਾਂ ਦੇ ਅਧਿਆਪਕਾਂ ਔਰ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਾਨੀ ਸੱਜਣਾ ਵੱਲੋਂ ਜੋ ਕੁਆਲਿਟੀ ਐਜੂਕੇਸ਼ਨ ਦਿੱਤੀ ਜਾ ਰਹੀ ਹੈ, ਉਹਨੂੰ ਉਤਸ਼ਾਹਿਤ ਕਰਨ ਵਾਸਤੇ, ਮਿਆਰ ਨੂੰ ਉਤਸ਼ਾਹਿਤ ਕਰਨ ਵਾਸਤੇ ਇਹ ਅੱਜ ਤੋਂ 5 ਸਾਲ ਪਹਿਲਾਂ ਅਵਾਰਡ ਸ਼ੁਰੂ ਕੀਤੇ ਗਏ ਸੀ। ਲੇਕਿਨ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਇੱਕ ਸਟੇਟ ਵਾਸਤੇ ਅਵਾਰਡ ਸ਼ੁਰੂ ਕੀਤੇ ਗਏ ਸੀ, ਅੱਜ ਇਹ ਰਾਸ਼ਟਰੀ ਅਵਾਰਡ ਬਣ ਗਏ ਆ। 18 ਭਾਰਤੀ ਸਟੇਟਾਂ ਜਿਹੜੀਆਂ ਨੇ ਇਸ ਦੇ ਵਿੱਚ ਸ਼ਾਮਲ ਹੋ ਰਹੀਆਂ ਔਰ ਇਹ ਵਿਲੱਖਣ ਅਵਾਰਡ ਨੇ ਜਿਹੜੇ ਕਿ ਵਿਦਿਆਰਥੀਆਂ ਵਾਸਤੇ ਵੀ, ਅਧਿਆਪਕਾਂ ਵਾਸਤੇ ਵੀ, ਸਿੱਖਿਆ ਦਾਨੀਆਂ ਵਾਸਤੇ ਵੀ, ਉਹਨਾਂ ਅਧਿਆਪਕਾਂ ਵਾਸਤੇ ਵੀ ਜਿਨ੍ਹਾਂ ਦੀ ਪੂਰੀ ਜ਼ਿੰਦਗੀ ਜਿਨ੍ਹਾਂ ਨੇ ਸਿੱਖਿਆ ਦੇ ਵਿੱਚ ਸੇਵਾ ਕਰਤੀ ਔਰ ਰਿਟਾਇਰ ਹੋਏ ਨੇ, ਉਹਨਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਨਾਮ ਤੇ ਵੀ ਅਵਾਰਡ ਦਿੱਤੇ ਜਾ ਰਹੇ ਆ। ਔਰ ਇੱਕ ਹੋਰ ਖੂਬੀ ਇਹਨਾਂ ਅਵਾਰਡਾਂ ਦੀ ਹੈ ਕਿ ਹਰ ਖੇਤਰ ਦੇ ਵਿੱਚ ਜਿਹੜੇ ਸਕੂਲ ਵਾਤਾਵਰਨ ਦਾ ਬਹੁਤ ਅੱਛੀ ਤਰ੍ਹਾਂ ਧਿਆਨ ਰੱਖ ਰਹੇ ਆ, ਉਹਨਾਂ ਵਾਸਤੇ ਵੱਖਰੇ ਅਵਾਰਡ ਹੈ। ਜਿਹੜੇ ਸਕੂਲ ਖੇਡਾਂ ਨੂੰ ਉਤਸ਼ਾਹਿਤ ਕਰ ਰਹੇ ਆ, ਉਹਨਾਂ ਵਾਸਤੇ ਵੱਖਰੇ ਅਵਾਰਡ ਹੈ ਔਰ ਜਿਹੜੇ ਸਕੂਲ ਅਕੈਡਮਿਕ ਐਕਸੀਲੈਂਸ ਕੁਆਲਿਟੀ ਦੀ ਗੱਲ ਕਰ ਰਹੇ ਆ, ਉਹਨਾਂ ਵਾਸਤੇ। ਤੋਂ ਹਰ ਕੈਟੇਗਰੀ ਜਿਹੜੀ ਹੈ, ਇਸ ਤਰ੍ਹਾਂ ਦੇ ਅਵਾਰਡ ਪੂਰੇ ਦੇਸ਼ ਦੇ ਵਿੱਚ ਨਹੀਂ ਹੈ। ਔਰ ਇੱਕ ਇਸ ਤੋਂ ਵੀ ਅਹਿਮ ਗੱਲ ਹੈ ਕਿ ਲੰਬੇ ਸਮੇਂ ਤੋਂ, ਜਦ ਤੋਂ ਦੇਸ਼ ਆਜ਼ਾਦ ਹੋਇਆ, ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਸਟੇਟ ਤੇ ਨੈਸ਼ਨਲ ਅਵਾਰਡ ਸਰਕਾਰ ਵੱਲੋਂ ਦਿੱਤੇ ਜਾਂਦੇ ਸੀ, ਲੇਕਿਨ ਪ੍ਰਾਈਵੇਟ ਸੈਕਟਰ ਵਾਸਤੇ ਐਸੀ ਵਿਵਸਥਾ ਨਹੀਂ ਸੀ। ਲੇਕਿਨ ਮੈਂ ਧੰਨਵਾਦ ਕਰਦਾ ਪੰਜਾਬ ਸਕੂਲ ਫੈਡਰੇਸ਼ਨ ਦਾ, ਡਾਕਟਰ ਜਗਜੀਤ ਸਿੰਘ ਧੂਰੀ ਤੇ ਇਹਨਾਂ ਦੇ ਸਾਥੀਆਂ ਦਾ, ਜਿਨ੍ਹਾਂ ਨੇ ਮਿਆਰੀ ਸਿੱਖਿਆ ਨੂੰ ਉਤਸ਼ਾਹਿਤ ਕਰਨ ਦੇ ਵਾਸਤੇ ਪ੍ਰਾਈਵੇਟ ਖੇਤਰ ਦੇ ਯੋਗਦਾਨ ਨੂੰ ਅਹਿਮੀਅਤ ਦਿੰਦੇ ਹੋਏ ਇਹ ਅਵਾਰਡ ਸ਼ੁਰੂ ਕੀਤੇ ਹੈ। ਔਰ ਇਸ ਦਾ ਜਿਹੜਾ ਪ੍ਰਭਾਵ ਹੈ, ਅਸੀਂ ਬਿਲਕੁਲ ਪ੍ਰਤੱਖ ਦੇਖ ਸਕਦੇ ਹਾਂ ਕਿ ਪੰਜਾਬ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜਾ ਮਿਆਰ ਹੈ ਪਹਿਲੇ ਤੋਂ ਵਧਿਆ। ਲੋਕ ਜਦੋਂ ਉਤਸ਼ਾਹ ਮਿਲਦਾ ਹੈ, ਜਦੋਂ ਸ਼ਾਬਾਸ਼ੀ ਮਿਲਦੀ ਹੈ, ਤਾਂ ਹੋਰ ਚੰਗਾ ਕੰਮ ਕਰਦੇ ਆ, ਇੱਕ ਦੂਸਰੇ ਨੂੰ ਮਿਲ ਕੇ ਇੱਕ ਦੂਸਰੇ ਨੂੰ ਸਿੱਖਣ ਦੀ ਕੋਸ਼ਿਸ਼ ਵੀ ਕਰਦੇ ਆ। ਔਰ ਹੁਣ ਬਾਕੀ ਰਾਜਾਂ ਦੇ ਸਕੂਲ ਵੀ ਜਿਹੜੇ ਆ, ਉਹ ਸਾਊਥ ਇੰਡੀਆ ਤੋਂ ਵੀ ਪੰਜਾਬ ਆ ਰਹੇ ਆ, ਬਾਕੀ ਸਟੇਟਾਂ ਤੋਂ ਵੀ ਪੰਜਾਬ ਆ ਰਹੇ ਆ ਔਰ ਪੰਜਾਬ ਦੇ ਸਕੂਲਾਂ ਨੂੰ ਬਾਹਰ ਜਾ ਕੇ ਸਿੱਖਣ ਦਾ ਮੌਕਾ ਵੀ ਮਿਲ ਰਿਹਾ। ਤਾਂ ਮੈਂ Federation of Schools and Association ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ।
ਅੱਜ ਅਸੀਂ ਜੀ FAP National Award 2025 celebrate ਕਰਨ ਜਾ ਰਹੇ ਹਾਂ। 28th ਨਵੰਬਰ, 29th ਨਵੰਬਰ ਅਤੇ 6th ਦਸੰਬਰ, ਇਹ 3 ਦਿਨ FAP National Award ਚੱਲਣਾ। ਔਰ ਸਾਡਾ ਵੈਨਿਊ ਪਿਛਲੇ ਸਾਲਾਂ ਦੀ ਤਰ੍ਹਾਂ ਚੰਡੀਗੜ੍ਹ ਯੂਨੀਵਰਸਿਟੀ ਹੀ ਹੈ, ਕਿਉਂਕਿ ਇੱਥੇ ਜਿਹੜੇ ਸਾਡੇ ਵੈਨਿਊ ਪਾਰਟਨਰ ਨੇ, ਇਵੈਂਟ ਪਾਰਟਨਰ ਨੇ, ਇਹਨਾਂ ਨੇ ਬਹੁਤ ਸੋਹਣਾ ਇੰਤਜ਼ਾਮ ਕੀਤਾ ਹੋਇਆ। ਮੈਂ ਦੱਸਣਾ ਚਾਹੂੰਗਾ ਕਿ ਅੱਜ ਇੱਥੇ ਇੱਕ ਵਰਲਡ ਰਿਕਾਰਡ ਸਥਾਪਿਤ ਹੋਇਆ ਕਿ Federation of Private Schools and Association of Punjab ਜਿਹੜੀ ਹੈਗੀ ਹੈ, ਵਿਸ਼ਵ ਦੀ ਪਹਿਲੀ ਅਜਿਹੀ ਸੰਸਥਾ ਜਿਨ੍ਹਾਂ ਨੇ ਪਿਛਲੇ 5 ਸਾਲਾਂ ਦੇ ਵਿੱਚ 11,001 ਪ੍ਰਿੰਸੀਪਲਸ, ਅਧਿਆਪਕ ਅਤੇ ਸਕੂਲਾਂ ਨੂੰ ਸਨਮਾਨਿਤ ਕੀਤਾ ਇੱਕੋ ਪਲੇਟਫਾਰਮ 'ਤੇ। ਔਰ ਖੁਸ਼ੀ ਦੀ ਗੱਲ ਇਹ ਹੈ ਵੀ ਸਾਰੇ ਸਾਰੇ ਇਹ ਪ੍ਰਾਪਤੀ ਅਚੀਵਮੈਂਟ ਅਵਾਰਡ ਨੇ। ਸੋ ਇੱਕੋ ਇੱਕ ਹੀ ਸੰਸਥਾ ਹੋਣ ਦਾ ਮਾਣ ਹਾਸਲ ਹੋਇਆ। ਉਹਦੇ ਨਾਲ ਹੀ ਚੰਡੀਗੜ੍ਹ ਯੂਨੀਵਰਸਿਟੀ ਵੀ ਇੱਕੋ ਇੱਕ ਐਸੀ ਯੂਨੀਵਰਸਿਟੀ ਹੈ ਜਿਹਨੇ ਐਡਾ ਵੱਡਾ ਪਲੇਟਫਾਰਮ ਦਿੱਤਾ ਹੈਗਾ, ਜਿਸ ਦੇ ਨਾਲ ਇਹ ਵਰਲਡ ਰਿਕਾਰਡ ਸਥਾਪਿਤ ਹੋਇਆ। ਮੈਂ ਦੱਸਣਾ ਚਾਹੂੰਗਾ ਕਿ ਅੱਜ ਦੇ ਦਿਨ 28 ਨਵੰਬਰ ਨੂੰ ਤਿੰਨ ਤਰ੍ਹਾਂ ਦੇ ਅਵਾਰਡ ਦਿੱਤੇ ਜਾ ਰਹੇ ਨੇ। ਲਾਈਫ ਟਾਈਮ ਅਚੀਵਮੈਂਟ ਅਵਾਰਡ, ਇਹ ਉਹ ਅਵਾਰਡ ਨੇ ਜਿਹੜੇ ਉਹ ਅਧਿਆਪਕਾਂ ਤੇ ਪ੍ਰਿੰਸੀਪਲਾਂ ਨੂੰ ਦਿੱਤੇ ਜਾਂਦੇ ਨੇ ਜਿਨ੍ਹਾਂ ਦੀ ਉਮਰ 55 ਤੋਂ 58 ਸਾਲ ਹੈ ਤੇ ਉਹਨਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਹੈਗਾ ਉਹ ਸਿੱਖਿਆ ਦੇ ਉੱਤੇ ਲਗਾਇਆ। ਦੂਸਰਾ ਸਾਡਾ ਜਿਹੜਾ ਅਵਾਰਡ ਨੇ ਅੱਜ, ਉਹ ਹਰ ਇੱਕ ਬੱਚਾ ਪੂਰੇ ਦੇਸ਼ ਦੇ ਵਿੱਚੋਂ ਜਿਸ ਨੇ 10th ਅਤੇ 10+2 ਦੇ ਵਿੱਚੋਂ 97% ਜਾਂ ਇਸ ਤੋਂ ਵਧੇਰੇ ਨੰਬਰ ਲਏ ਨੇ, ਉਸ ਨੂੰ ਪ੍ਰਾਈਡ ਆਫ ਇੰਡੀਆ ਅਵਾਰਡ ਨਾਲ ਸਨਮਾਨਿਤ ਕਰਨਾ। ਔਰ ਜਿਹੜੇ 50 ਸਕੂਲਾਂ ਦੇ ਸਭ ਤੋਂ ਵੱਧ ਵਿਦਿਆਰਥੀ ਇਸ ਤਰ੍ਹਾਂ ਦੇ ਮਾਰਕਸ ਦੇ ਵਿੱਚ ਆਏ ਨੇ, ਉਹਨਾਂ ਨੂੰ ਅਸੀਂ ਜਿਹੜਾ ਅਕੈਡਮਿਕ ਅਚੀਵਮੈਂਟ ਅਵਾਰਡ ਸਕੂਲ ਨੂੰ ਦੇਣ ਜਾ ਰਹੇ ਹਾਂ। ਤੇ ਦੂਜਾ ਅਵਾਰਡ ਸਾਡਾ ਜਿਹੜਾ ਹੈਗਾ ਉਹ ਹੈਗਾ ਸਪੋਰਟਸ ਅਚੀਵਮੈਂਟ ਅਵਾਰਡ। ਦੇਸ਼ ਦਾ ਹਰ ਇੱਕ ਉਹ ਬੱਚਾ ਜਿਹੜਾ ਕਿਸੇ ਵੀ ਖੇਡ ਦੇ ਵਿੱਚ ਨੈਸ਼ਨਲ ਖੇਡਿਆ, ਉਸ ਨੂੰ ਅਸੀਂ ਜਿਹੜਾ ਹੈਗਾ Pride of India Sports Achievement Award ਦੇ ਰਹੇ ਹਾਂ ਅਤੇ ਜਿਹੜੇ ਟੌਪ 50 ਸਕੂਲਸ ਨੇ, ਉਹਨਾਂ ਨੂੰ ਸਪੋਰਟਸ ਅਚੀਵਮੈਂਟ ਅਵਾਰਡ ਦੇ ਰਹੇ ਹਾਂ। ਕੱਲ੍ਹ ਦੀ ਜਿਹੜੀ ਕੈਟਾਗਰੀ ਹੈ 29 ਦੀ, ਉਹ ਪੰਜਾਬ ਦੇ ਵਿੱਚੋਂ 800 ਅਜਿਹੇ ਸਕੂਲ ਜਿਨ੍ਹਾਂ ਨੇ ਆਪਣੇ ਕਿਸੇ EMPLOYEE ਨੂੰ, ਚਾਹੇ ਉਹ ਪ੍ਰਿੰਸੀਪਲ ਹੈ, ਅਧਿਆਪਕ ਹੈ, ਡਰਾਈਵਰ ਹੈ, ਪੀਓਨ ਹੈ, ਕੋਈ ਵੀ ਹੈ ਨਾਨ ਟੀਚਿੰਗ, ਜਿਹੜਾ ਕੋਈ ਰੋਲ ਮਾਡਲ ਆ, ਜਿਹਨੇ ਸਮਾਜ ਵਾਸਤੇ ਕੁਛ ਕੀਤਾ, ਸਮਾਜ ਲਈ ਸੇਧ ਹੈ, ਉਹਨਾਂ ਨੂੰ ਅਸੀਂ ਪ੍ਰਾਈਡ ਆਫ ਸਕੂਲ ਨਾਲ ਸਨਮਾਨਿਤ ਕਰਾਂਗੇ। ਸੋ ਮੈਨੂੰ ਮਾਣ ਹੈ ਆਪਣੀ ਟੀਮ ਦੇ ਉੱਤੇ, ਸਾਰੇ ਸਕੂਲਾਂ ਦੇ ਉੱਤੇ, ਉਹ ਕੋਈ ਚੰਗਾ ਕੰਮ ਕਰ ਰਹੇ ਨੇ। ਔਰ 6 ਦਸੰਬਰ ਨੂੰ ਅਸੀਂ ਪੰਜਾਬ ਦਾ ਜਿਹੜਾ ਸੱਭਿਆਚਾਰ ਤੇ ਕਲਚਰ ਇੱਥੇ ਪੇਸ਼ ਕਰਾਂਗੇ। ਵਿਆਹ ਦੇ ਗੀਤ, ਸਿੱਠਣੀਆਂ, ਕਵਿਸਰੀ, ਵਾਰ, ਇਹ ਕੰਪੀਟੀਸ਼ਨ ਕਰਾ ਕੇ ਅਸੀਂ ਪੰਜਾਬ ਦੇ ਸਕੂਲਾਂ ਨੂੰ ਇੱਕ ਸੁਨੇਹਾ ਦਿੱਤਾ ਕਿ ਅਸੀਂ ਜਿਹੜੇ ਹਥਿਆਰਾਂ ਵਾਲੇ ਗੀਤ ਨਹੀਂ ਗਾਉਣੇ, ਉਹਨਾਂ 'ਤੇ ਡਾਂਸ ਨਹੀਂ ਕਰਨੇ, ਅਸੀਂ ਨਸ਼ਿਆਂ ਵਾਲੇ ਗੀਤ ਨਹੀਂ ਗਾਉਣੇ, ਉਹਨਾਂ 'ਤੇ ਡਾਂਸ ਨਹੀਂ ਕਰਨੇ। ਅਸੀਂ ਇੱਕ ਚੰਗਾ ਸੱਭਿਆਚਾਰ ਮੁੜ ਕੇ ਬਹਾਲ ਕਰ ਰਹੇ ਹਾਂ। ਸੋ ਮੈਨੂੰ ਬਹੁਤ ਫਖਰ ਹੈ ਚੰਡੀਗੜ੍ਹ ਯੂਨੀਵਰਸਿਟੀ 'ਤੇ, ਜਿਨ੍ਹਾਂ ਨੇ ਇੰਨਾ ਸੋਹਣਾ ਅਰੇਂਜਮੈਂਟ ਕੀਤਾ, ਔਰ ਫੈਡਰੇਸ਼ਨ ਆਫ ਪ੍ਰਾਈਵੇਟ ਸਕੂਲ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਚੋਣ ਕਿਵੇਂ ਕੀਤੀ ਜਾਂਦੀ ਹੈ ਅਵਾਰਡ ਦੇਣੇ ਹੁੰਦੇ, ਤੁਸੀਂ ਕਿਵੇਂ ਚੋਣ ਕਰਦੇ ਹੋ?
ਜੀ। ਮੈਂ ਪਹਿਲਾਂ ਹੀ ਦੱਸਿਆ ਕਿ ਸਾਰੇ ਅਚੀਵਮੈਂਟ ਅਵਾਰਡ ਨੇ। ਇਸ ਦੇ ਲਈ ਪੂਰੇ ਦੇਸ਼ 'ਚੋਂ ਅਪਲਾਈ ਹੁੰਦਾ। ਅਪਲਾਈ ਹੋਣ ਤੋਂ ਬਾਅਦ ਉਹ ਬੱਚਿਆਂ ਦੇ ਸਰਟੀਫਿਕੇਟ ਨੇ ਜਿਹੜੇ ਉਹ ਡਾਊਨਲੋਡ ਕਰਕੇ ਇਵੈਲੂਏਟ ਕੀਤਾ ਜਾਂਦਾ, ਫਿਰ ਉਹਨਾਂ ਦੀ ਜਿਹੜੀ ਹੈਗੀ ਹੈ ਜੈਨੂਅਨੈਸ ਚੈੱਕ ਕੀਤੀ ਜਾਂਦੀ ਹੈ। ਔਰ ਇਸੇ ਤਰ੍ਹਾਂ ਜਿਹੜੇ ਸਪੋਰਟਸ ਵਾਲੇ ਬੱਚੇ ਨੇ, ਉਹਨਾਂ ਦੇ ਸਰਟੀਫਿਕੇਟ ਨੇ ਜਿਹੜੇ, ਉਹਨਾਂ ਦੀ ਗ੍ਰੇਡੇਸ਼ਨ ਚੈੱਕ ਕੀਤੀ ਜਾਂਦੀ ਹੈ। ਔਰ ਜਿਹੜਾ ਕਲਚਰ ਹੈ ਉਹ ਲਾਈਵ ਪਰਫਾਰਮੈਂਸ ਹੋਊਗੀ, ਉਹ ਮੌਕੇ 'ਤੇ ਰਿਜ਼ਲਟ ਨਿਕਲੂਗਾ। ਸੋ ਇਸ ਲਈ ਇਹ ਸਾਰੇ ਦੇ ਸਾਰੇ ਅਚੀਵਮੈਂਟ ਅਵਾਰਡ ਨੇ ਜੀ। Thank you ਜੀ।
Awards 2025 Is a remarkable event in our country. I am extremely glad to have been invited by the authorities, and the efforts that the organizers have made to promote education, especially education in the field of private schools, is highly praiseworthy. I am thankful to Chandigarh University especially, which has taken a pioneer role in this matter. I am more than sure that in the coming years, this encouragement to private schools will go a long way in promoting and encouraging education to the highest level. I am thankful again to the principals, teachers, students, and organizers for making this event a great and a grand success. Thank you very much.
I'm Dr. Bindu Sharma, Principal DPS Greater Faridabad. हाँ जी, मेरा नाम Dr. Bindu Sharma and I've come from DPS Greater Faridabad. And आज यहाँ पे बहुत एक सम्मान और गौरव की बात है कि हम सिर्फ एज अ स्कूल मैं नहीं खड़ी, बल्कि I am here for the Lifetime Achievement Award also. This is my consecutive second year. Last year also we were there. We were there for two categories, the academic category as well as social impact category. But I take immense proud to say कि आज हम 12 अवार्ड्स जीतने के लिए यहाँ पे हैं, जहाँ पे सिर्फ एक एज अ प्रिंसिपल ये गौरवमयी बात है कि मैं lifetime achievement after 30 years of my contribution to the field of education, 30 साल प्लस का योगदान मैं दे चुकी हूँ इस फील्ड में। बट उसके साथ ज़्यादा गौरवमयी बात यह है कि मेरे 9 बच्चे, जिसमें से 5 बच्चे एकेडमिक एक्सीलेंस के लिए और 4 बच्चे sports, badminton, table tennis as well as football, so ऐसे नेशनल प्लेयर्स के लिए भी आज मैं यहाँ पे आई हूँ, तो वो एक बहुत गौरवमयी बात है। बट इससे भी ज़्यादा इम्पॉर्टेंट बात यह है कि जिस प्लेटफॉर्म पे, जिस यूनिवर्सिटी में हम खड़े हैं इतने गौरवमयी मोमेंट में, तो मैं उनका thanks भी कहना चाहूँगी, बहुत धन्यवाद करना चाहूँगी, because बहुत कम ऐसे प्लेटफॉर्म होते हैं जिस तरह से चंडीगढ़ यूनिवर्सिटी और FAP, they have come together to acknowledge the talent that is present in the country. Talent तो बहुत होता है, लेकिन कितने लोग उसको एडमायर करते हैं और उसको एक्नॉलेज करते हैं, तो ये बहुत एक अच्छा सा प्लेटफॉर्म है where an organization that talks about change, And an organization that's delivering that change drivers or creating change drivers, I would say. तो change drivers create कर रही है चंडीगढ़ यूनिवर्सिटी एंड उसके साथ change के लिए और इतना काम कर रहे हैं धूरी साहब and the entire team in case of what we talk about the FAP Awards. So it's extremely an honor to be here and ये क्योंकि दूसरा साल है, हर साल इसका लेवल बढ़ता जा रहा है और इसलिए एक बहुत एक खुशी की बात हो जाती है कि हम इस तरह से इनके साथ जुड़ गए हैं। तो I would say heartiest congratulations on a very successful conduct of the event, and it's again an extreme honor to receive this award by the governor sir. So thank you, thank you for the invite. Thank
ਜੀ, ਮੇਰਾ ਨਾਮ ਅਮਨਦੀਪ ਕੌਰ ਹੈ and I am director, Saint Soldier Group of Schools, Amritsar. ਔਰ ਅੱਜ ਅਸੀਂ ਇੱਥੇ ਬੈਸਟ ਸਪੋਰਟਸ ਅਚੀਵਮੈਂਟ ਅਵਾਰਡ ਲਈ ਆਪਣੇ 10 ਬੱਚੇ ਅਸੀਂ ਰਿਪਰੈਜ਼ੈਂਟ ਕਰ ਰਹੇ ਹਾਂ। ਉਹਦੇ ਵਿੱਚੋਂ 5 ਜਿਹੜੇ ਬੱਚੇ ਨੇ, they are selected for the award. ਔਰ ਮੈਂ ਫੈਪ ਦਾ ਔਰ ਚੰਡੀਗੜ੍ਹ ਯੂਨੀਵਰਸਿਟੀ ਦਾ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇੱਕ ਬਹੁਤ ਅੱਛਾ ਇਵੈਂਟ ਆਰਗੇਨਾਈਜ਼ ਕੀਤਾ। ਸਮੇਂ ਦੀ ਜ਼ਰੂਰਤ ਸੀਗੀ ਕਿ ਜਿਹੜੇ ਪ੍ਰਾਈਵੇਟ ਇੰਸਟੀਟਿਊਸ਼ਨਸ ਨੇ, they are the backbone of education, Punjab ਜਾਂ Indian education. So I am so glad that Doctor Dhuri the vision ਨੇ ਇਹਨਾਂ ਸਭ ਨੂੰ ਇਸ ਜਗ੍ਹਾ ਦੇ ਉੱਪਰ ਇਕੱਠੇ ਕੀਤਾ ਹੈ ਔਰ ਮੈਂ ਉਮੀਦ ਕਰਦੀ ਹਾਂ ਕਿ ਇਹਦਾ ਜਿਹੜਾ ਪੈਰਾਡਿਮ ਹੈ, ਉਹ ਹੋਰ ਦਿਨ ਬ ਦਿਨ ਵੱਧਦਾ ਜਾਏਗਾ। With my all best wishes to everybody and congratulation to each and every person ਜਿਹੜਾ ਇੱਥੇ ਅਚੀਵ ਕਰਕੇ ਜਾ ਰਿਹਾ ਜਾਂ ਇੱਥੇ ਸ਼ਿਰਕਤ ਕਰ ਰਿਹਾ। ਬਹੁਤ ਬਹੁਤ ਧੰਨਵਾਦ।
And I am Anhaddeep Kaur Chahal from Jesus Sacred Heart School, and today I am here at Chandigarh University to receive an award for academics. I just want to say I am extremely grateful to my school, to FAP and to Chandigarh University for receiving this award, and also for recognizing the efforts of students, teachers, principals and everyone. And I would also like to be grateful for NEP, which is encouraging students to express their minds and express themselves and encouraging an entrepreneurial spirit. Thank you.
Start. ਕੀ ਕਹਿਣਾ ਚਾਹੋਗੇ ਬੇਟਾ, ਤੁਹਾਨੂੰ ਅਵਾਰਡ ਮਿਲਿਆ?
ਮੈਂ ਬਹੁਤ ਹੀ ਖੁਸ਼ ਹਾਂ ਕਿ ਮੈਨੂੰ ਚੰਡੀਗੜ੍ਹ ਯੂਨੀਵਰਸਿਟੀ ਅਤੇ ਫੈਪ ਵੱਲੋਂ ਇਹ ਅਵਾਰਡ ਦਿੱਤਾ ਗਿਆ ਹੈ। ਇਹ ਮੇਰਾ ਫਸਟ ਐਕਸਪੀਰੀਅੰਸ ਸੀਗਾ ਅਤੇ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਦੋਂ ਇਹ 10th ਦੇ ਸਰਟੀਫਿਕੇਟ ਦਾ ਮੈਨੂੰ ਅਵਾਰਡ ਮਿਲਿਆ ਕਿ 98.8 ਪਰਸੈਂਟਾਈਲ ਆਈ ਮੇਰੀ। Thank you. ਮੇਰਾ ਨਾਮ ਕੋਹਿਨੂਰਜੀਤ ਕੌਰ ਬਰਾੜ ਹੈ ਅਤੇ ਮੈਂ ਮੇਜਰ ਅਜਾਇਬ ਸਿੰਘ ਕਨਵੈਂਟ ਸਕੂਲ ਜਿਉਣਵਾਲਾ ਤੋਂ ਬਿਲੋਂਗ ਕਰਦੀ ਹਾਂ।
ਇਸ ਤਰ੍ਹਾਂ ਦੇ ਅਵਾਰਡ ਨਾਲ ਕਿੰਨਾ ਕੁ ਉਤਸ਼ਾਹਿਤ ਹੁੰਦੇ ਬੱਚੇ? ਅੱਗੇ ਬੱਚਿਆਂ ਨੂੰ ਕੀ ਮੈਸੇਜ ਦੇਣਾ?
ਬਹੁਤ ਹੀ ਜ਼ਿਆਦਾ ਇੰਸਪਾਇਰ ਹੁੰਦੇ ਆ ਸਟੂਡੈਂਟਸ ਕਿ ਅੱਗੇ 12th board ਦੇ ਵਿੱਚ ਵੀ ਬਹੁਤ ਵਧੀਆ ਅਚੀਵਮੈਂਟ ਲਿਆ ਕੇ ਲੈ ਕੇ ਆਉਣ ਅਤੇ ਅੱਗੇ ਇੰਡੀਆ ਦਾ ਨਾਮ ਵੀ ਰੌਸ਼ਨ ਕਰਨ।
ਕੀ ਬਣਨਾ ਚਾਹੁੰਦੇ?
ਕਰੰਟਲੀ ਮੇਰਾ ਏਮ ਹੈਗਾ ਹੈ ਕਿ ਮੈਂ ਇੱਕ ਪਾਇਲਟ ਬਣਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈਪੀ ਸਿੰਘ ਹੈ। ਮੈਂ Lord Shiva Public Senior Secondary School ਦੇ ਵਿੱਚ ਪੜ੍ਹਦਾ ਹਾਂ ਅਤੇ ਮੈਂ ਕਬੱਡੀ ਦੇ ਵਿੱਚ ਨੈਸ਼ਨਲ ਸਟਾਈਲ ਕਬੱਡੀ ਦੇ ਵਿੱਚ ਨੈਸ਼ਨਲ ਲੈਵਲ ਦੇ ਵਿੱਚ ਪਾਰਟੀਸਪੇਟ ਕੀਤਾ ਹੈ ਅਤੇ ਮੈਨੂੰ ਇਸ ਲੈਵਲ 'ਤੇ ਆ ਕੇ ਬਹੁਤ ਹੀ ਅੱਛਾ ਫੀਲ ਹੋ ਰਿਹਾ।
ਅੱਗੇ ਕਿਸ ਲੈਵਲ ਤੱਕ ਜਾਣਾ ਚਾਹੁੰਦੇ ਹੋ ਤੁਸੀਂ ਕਬੱਡੀ ਦੇ ਵਿੱਚ?
ਮੈਂ ਅੱਗੇ ਕਬੱਡੀ ਅਤੇ ਰੇਸ ਦੇ ਵਿੱਚ ਵੀ ਜਾਣਾ ਚਾਹੁੰਦਾ। ਮੈਂ ਰੇਸ ਦੇ ਵਿੱਚ ਸਟੇਟ ਲੈਵਲ ਦੇ ਵਿੱਚ ਪਾਰਟੀਸਪੇਟ ਕੀਤਾ ਅਤੇ ਮੈਂ ਰੇਸ ਦੇ ਵਿੱਚ ਇੰਟਰਨੈਸ਼ਨਲ ਲੈਵਲ 'ਤੇ ਗੋਲਡ ਮੈਡਲ ਲੈ ਕੇ ਆਉਣਾ ਚਾਹੁੰਦਾ।
ਠੀਕ।